ਸੰਤ ਬਾਬਾ ਤੇਜਾ ਸਿੰਘ, ਸੰਤ ਬਾਬਾ ਮਿਲਖਾ ਸਿੰਘ ਅਤੇ ਸੰਤ ਬਾਬਾ ਦੀ ਯਾਦ ਨੂੰ ਸਮਰਪਿਤ ਦੋ ਰੋਜ਼ਾ ਟੂਰਨਾਮੈਂਟ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸੈਫਲਾਬਾਦ ਵਿਖੇ ਕਰਵਾਇਆ ਗਿਆ। ਇਹ ਸਾਲਾਨਾ ਟੂਰਨਾਮੈਂਟ ਸੰਤ ਬਾਬਾ ਲੀਡਰ ਸਿੰਘ ਜੀ ਦੀ ਅਗਵਾਈ ਹੇਠ ਪਿੰਡ ਦੀ ਨਗਰ ਪੰਚਾਇਤ, ਸਮੂਹ ਨਗਰ ਅਤੇ ਐਨ ਆਰ ਆਈ ਵੀਰ ਅਤੇ ਪਿੰਡ ਦੇ ਸਪੋਰਟਸ ਕਲੱਬ ਦੇ ਸਹਿਯੋਗ ਦੇ ਨਾਲ ਕਰਵਾਇਆ ਗਿਆ। ਇਸ ਟੂਰਨਾਮੈਂਟ ਦੇ ਵਿੱਚ ਜੇਤੂ ਰਹਿਣ ਵਾਲੀ ਟੀਮ ਨੂੰ ਇੱਕ ਲੱਖ ਰੁਪਏ ਦਾ ਇਨਾਮ ਅਤੇ ਦੂਜੇ ਨੰਬਰ ਤੇ ਜੇਤੂ ਰਹਿਣ ਵਾਲੀ ਟੀਮ ਨੂੰ ਪਚੱਤਰ ਹਜ਼ਾਰ ਰੁਪਏ ਦੇ ਇਨਾਮ ਦੇ ਨਾਲ ਨਿਵਾਜਿਆ ਗਿਆ।
ਮੇਰਾ ਨਾਂ ਜੀ, ਮੈਂ ਅਵਤਾਰ ਸਿੰਘ ਜੌਲ, ਅ, ਜਰਮਨੀ ਤੋਂ ਕੋਈ ਬੱਤੀ ਸਾਲ ਤੋਂ ਰਹਿ ਰਹੇ ਹਾਂ। ਅਸੀਂ ਹਰੇਕ ਸਾਲ ਇੱਥੇ ਬਹੁਤ ਵਧੀਆ ਅ, ਅਪਾਰ ਕਿਰਪਾ ਛੇਵੇਂ ਪਾਤਸ਼ਾਹ ਵਾਲੀ ਦੀ, ਬਾਬਾ ਲੀਡਰ ਸਿੰਘ ਜੀ ਦੇ ਸਹਿਯੋਗ ਦੇ ਨਾਲ ਐਨ ਆਰ ਆਈ ਵੀਰ ਸਾਡੇ ਬਹੁਤ ਜ਼ਿਆਦਾ ਜੋਰਾਂ ਸ਼ੋਰਾਂ ਦੇ ਨਾਲ ਆਪਣੀ ਮਦਦ ਕਰਦੇ ਆ। ਐ ਉਹਨਾਂ ਦੇ ਅ, ਛੇਵੇਂ ਪਾਤਸ਼ਾਹ ਦੀ ਅਪਾਰ ਕਿਰਪਾ ਆ ਕਿ ਹਰੇਕ ਸਾਲ ਬਹੁਤ ਵਧੀਆ ਮੈਚ ਹਾਈ ਲੈਵਲ ਦੇ ਇੱਥੇ ਹੁੰਦੇ ਨੇ, ਕਿਉਂਕਿ ਸਾਡਾ ਐਨ ਆਰ ਆਈਆਂ ਦਾ ਇਹ ਜ਼ਿਆਦਾ ਹੁੰਦਾ ਕਿ ਜੋ ਕਿ ਅ, ਨਵੀਂ ਪੀੜ੍ਹੀ ਆ ਕੋਈ ਜੋ ਇਹ ਜ਼ਿਆਦਾ ਨਸ਼ਿਆਂ ਦੇ ਵਿੱਚ ਪੈ ਰਹੀ ਆ, ਅਤੇ ਇਹਨਾਂ ਨੂੰ ਥੋੜ੍ਹਾ ਜਿਹਾ ਆਪਣਾ ਹੋਰ ਪਾਸੇ ਰੁਝਾਨ ਰੱਖ ਕੇ ਇਹਨਾਂ ਨੂੰ ਚੰਗੇ ਪਾਸੇ ਲਾਇਆ ਜਾਵੇ, ਨਸ਼ਿਆਂ ਤੋਂ ਦੂਰ ਰੱਖਿਆ ਜਾਵੇ। ਐਨ ਆਰ ਆਈ ਹੋਰ ਵੀਰ ਸਾਡੇ ਜੋ ਵੀ ਇੱਥੇ ਲੀਡਰ ਸਿੰਘ ਜੀ ਸਾਡੇ ਸੱਜਣ ਅ, ਜੋ ਮੇਨ ਆ, ਉਹਨਾਂ ਨੇ ਬਹੁਤ ਜ਼ਿਆਦਾ ਕਿਰਪਾ ਪਰਮਾਤਮਾ ਦੀ, ਛੇਵੇਂ ਪਾਤਸ਼ਾਹ ਦੀ ਸਾਡੇ ਏਰੀਏ ਦੇ ਵਿੱਚ ਵੀ ਉਹਨਾਂ ਬਾਬਾ ਜੀ ਦਾ, ਲੀਡਰ ਸਿੰਘ ਜੀ ਦਾ ਬਹੁਤ ਜ਼ਿਆਦਾ ਅ, ਮਦਦ ਕਰਦੇ ਆ। ਐਨ ਆਰ ਆਈ ਵੀਰ ਵੀ ਹਰੇਕ ਸਾਡੇ ਬਾਜ ਸਿੰਘ ਜਾਂ ਜਰਮਨ ਜਾਂ ਅਮੈਰੀਕਾ ਤੋਂ ਜਿੰਨੇ ਵੀ ਆ, ਬਹੁਤ ਜ਼ਿਆਦਾ ਸਹਿਯੋਗ ਹੁੰਦਾ। ਹਰੇਕ ਸਾਲ ਬਹੁਤ ਹਾਈ ਲੈਵਲ ਦੇ ਜਿਹੜੇ ਮੈਚ ਅਸੀਂ ਇੱਥੇ ਕਰਵਾਇਆ ਕਰਦੇ ਜੀ। ਬਿਲਕੁਲ ਇਸੇ ਐਨ ਆਰ ਆਈ ਦਾ ਜ਼ਿਆਦਾ ਹੀ ਇਹ ਹੁੰਦਾ ਕਿ ਜਿੱਦਾਂ ਕਿ ਪੰਜਾਬ ਦੇ ਵਿੱਚ ਕਿਹਾ ਜਾਂਦਾ ਕਿ ਬਹੁਤ ਨਸ਼ੇ ਆ ਇੱਥੇ, ਜਿਹੜਾ ਨਵਾਂ ਯੂਥ ਆ ਉਹ ਜ਼ਿਆਦਾ ਨਸ਼ਿਆਂ ਨੂੰ ਹੋ ਰਿਹਾ, ਉਹਦਾ ਕਰਕੇ ਹਰ ਕੋਈ ਐਨ ਆਰ ਆਈ ਦਾ ਹੁੰਦਾ ਵਾ ਕਿ ਨਸ਼ਿਆਂ ਤੋਂ ਦੂਰ ਹੀ ਰਹਿਣ। ਸਾਡੇ ਜੋ ਛੋਟੇ ਬੱਚੇ ਆ ਜਾਂ ਭੈਣ ਭਰਾ ਵਾ, ਉਹ ਇਹਨਾਂ ਤੋਂ ਦੂਰ ਦੂਰ ਰਹਿਣ। ਅਤੇ ਵੈਂਗ ਸਾਡੇ ਇੱਥੇ ਬਹੁਤ ਵਧੀਆ ਸਟੇਡੀਅਮ ਵੀ ਬਣਿਆ ਹੋਇਆ ਵਾ, ਕਿਉਂਕਿ ਸ਼ਾਮ ਨੂੰ ਬੱਚੇ ਜਿਹੜੇ ਇੱਥੇ ਆਣ ਕੇ ਉਹ ਇਹ ਆਪਣਾ ਜਿੰਮ ਵੀ ਕਰਦੇ ਆ। ਸਿਹਤ ਬਹੁਤ ਪਹਿਲਾਂ ਸਿਹਤ ਜ਼ਰੂਰੀ ਆ ਅਤੇ ਨਸ਼ਿਆਂ ਤੋਂ ਬਿਲਕੁਲ ਦੂਰ ਰਹਿਣਾ ਚਾਹੀਦਾ ਵਾ। ਇਸੇ ਕਰਕੇ ਜ਼ਿਆਦਾ ਐਨ ਆਰ ਆਈ ਦਾ ਹੁੰਦਾ ਕਿ ਜੋ ਨਵਾਂ ਯੂਥ ਆ ਉਹ ਨਸ਼ਿਆਂ ਤੋਂ ਦੂਰ ਰਵੇ ਅਤੇ ਇੱਥੇ ਆਪਣੇ ਕਬੱਡੀ ਦੇ ਮੈਚਾਂ ਨੂੰ ਜਾਂ ਹੋਰ ਵੀ ਕਿਸੇ ਚੀਜ਼ ਨੂੰ ਆਪਣੇ ਜਿੰਮ ਦੇ ਵਿੱਚ ਆਣ ਕੇ ਆਪਣਾ ਜਿਹੜੀ ਆ ਸਿਹਤ ਠੀਕ ਰੱਖਣ।
ਸਾਡੇ ਜੀ ਮਹਾਂਪੁਰਸ਼ਾਂ ਦੀ ਸਹਿਯੋਗ ਨਾਲ ਹਮੇਸ਼ਾ ਹੀ ਇਹ ਸਾਰੇ ਇਲਾਕੇ ਦਾ ਹੀ ਸਾਂਝਾ ਸਾਡਾ ਟੂਰਨਾਮੈਂਟ ਹੈ ਜੀ। ਮਹਾਂਪੁਰਸ਼ਾਂ ਦੀ ਮ, ਸਹਿਯੋਗ ਨਾਲ ਇਹ ਮੇਨ ਚੱਲਦਾ ਜੀ ਤੇ ਲ- ਆਪਣੇ ਐਨ ਆਰ ਆਈ ਸਮੂਹ ਇਲਾਕਾ ਨਿਵਾਸੀ ਸਾਰੇ ਦੇ ਨਾਲ ਇਹ ਚੱਲਦਾ, ਇਦਾਂ ਹੀ ਚੱਲਦਾ ਰਵੇ, ਪਰਮਾਤਮਾ ਕਿਰਪਾ ਕਰੇ। ਬਹੁਤ ਹੀ ਪਿਆਰ ਨਾਲ ਸਾਰੇ ਜਿਹੜੇ ਐਨ ਆਰ ਆਈ ਵੀਰ ਵੀ ਇੱਥੇ ਮਜ਼ੇ ਨਾਲ ਆਉਂਦੇ, ਇਲਾਕੇ ਨਿਵਾਸੀ ਵੀ ਸਾਰੇ ਇਹਨੂੰ ਆਪਣਾ ਹੀ ਟੂਰਨਾਮੈਂਟ ਸਮਝਦੇ, ਕਿਉਂਕਿ ਟੂਰਨਾਮੈਂਟ ਮਹਾਂਪੁਰਸ਼ਾਂ ਦੇ ਕਿਰਪਾ ਨਾਲ ਚੱਲਦਾ ਵਾ।
ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਡਾ ਸਾਰਾ ਸਿਲਸਿਲਾ ਇਲਾਕੇ ਦਾ ਹੀ, ਪਿੰਡ ਦਾ ਹੀ, ਸਾਰਾ ਉਹਨਾਂ ਦੀ ਕਿਰਪਾ ਨਾਲ ਚੱਲਦਾ ਜੀ। ਖਿਡਾਰੀਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਨਸ਼ੇ ਤੋਂ ਰਹਿਤ ਹੋ ਕੇ ਵਧੀਆ ਤਰੀਕੇ ਨਾਲ ਖੇਡੋ, ਲੰਬਾ ਚੱਲੋਗੇ। ਜੇ ਆਪਾਂ ਨਸ਼ੇ ਨਾਲ ਲੱਗ ਕਰਕੇ ਖੇਡਦੇ ਹਾਂ ਤੇ ਆਪਾਂ ਥ- ਇੰਨਾ ਲੰਬਾ ਨਹੀਂ ਚੱਲ ਸਕਦੇ। ਮਿਹਨਤ ਦੇ ਨਾਲ, ਖੁਰਾਕ ਦੇ ਨਾਲ ਹੀ ਚੱਲਣ, ਵਧੀਆ ਚੱਲਣਗੇ।
ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਸਾਹਿਬਾਨ ਵੱਲੋਂ ਬਖਸ਼ੀ ਫਤਿਹ ਸਾਂਝੀ ਕਰੀਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡਾ ਜਿਹੜਾ ਇਲਾਕਾ ਆ, ਇੱਕ ਤੇ ਸਪੋਰਟਸ ਨੂੰ ਸਪੋਰਟਸ ਲਵਰ ਕਹਿ ਲਓ, ਖੇਡਾਂ ਨੂੰ ਅਸੀਂ ਬਹੁਤ ਜ਼ਿਆਦਾ ਪਸੰਦ ਕਰਦੇ ਹਾਂ। ਜਿਵੇਂ ਕਿ ਮੇਰੇ ਨਾਲ ਬਲਜਿੰਦਰ ਸਿੰਘ, ਮੰਗਲ ਸਿੰਘ, ਇਹ ਕਬੱਡੀ ਖੇਡ ਪ੍ਰਮੋਟਰ ਨੇ ਤੇ ਹੋਰ ਵੀ ਖੇਡਾਂ 'ਚ ਸਹਿਯੋਗ ਦਿੰਦੇ ਨੇ। ਇਹ ਬਾਬਾ ਜੀ ਦੀ ਅਗਵਾਈ 'ਚ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਬਾਬਾ ਜੀ ਦਾ ਵੀ ਇੱਕੋ ਇੱਕ ਮਕਸਦ ਆ ਕਿ ਨੌਜਵਾਨ ਵਿਹਲਾ ਸਮਾਂ ਆਪਣਾ ਗਰਾਊਂਡਾਂ ਵਿੱਚ ਬਤੀਤ ਕਰਨ, ਕਿਉਂਕਿ ਜੇ ਘੱਟ ਵੀ ਪੜ੍ਹੇ ਲਿਖੇ ਹੁੰਦੇ ਨੇ ਤੇ ਗੇਮਾਂ ਖੇਡਾਂ ਹੀ ਇੱਕ ਇੱਕੋ ਇੱਕ ਸਾਧਨ ਨੇ ਜਿਨ੍ਹਾਂ ਵਿੱਚ ਉਹਨਾਂ ਨੂੰ ਨੌਕਰੀਆਂ ਮਿਲ ਸਕਦੀਆਂ। ਇਸ ਲਈ ਸਰੀਰ ਵੀ ਮਜ਼ਬੂਤ ਹੁੰਦਾ ਆ ਤੇ ਮਨ ਵੀ ਚੰਗੇ ਪਾਸੇ ਲੱਗਦਾ ਆ। ਇਸ ਲਈ ਸਾਰੇ ਇਲਾਕੇ ਦਾ ਹੀ ਇਹ ਸਾਂਝਾ ਟੂਰਨਾਮੈਂਟ ਆ। ਸਾਰੇ ਇਲਾਕੇ ਦਾ ਐਨ ਆਰ ਆਈਆਂ ਵੀਰਾਂ ਦਾ ਸੈਫਲਾਬਾਦ ਦਾ ਕਬੱਡੀ ਕੱਪ ਕਰਾਉਣ ਵਿੱਚ ਬਾਬਾ ਜੀ ਦੀ ਅਗਵਾਈ ਵਿੱਚ ਬਹੁਤ ਵੱਡਾ ਯੋਗਦਾਨ ਹੈ ਤੇ ਮੈਂ ਚਾਹੁੰਦਾ ਕਿ ਸਾਰੇ ਪਿੰਡਾਂ ਵਿੱਚ ਹੀ ਇਹ ਉਪਰਾਲੇ ਕੀਤੇ ਜਾਣ ਤਾਂ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਉਹ ਪੰਜਾਬ ਦਾ ਤੇ ਹਿੰਦੁਸਤਾਨ ਦਾ ਨਾਂ ਉੱਚਾ ਕਰੇ।
ਟੂਰਨਾਮੈਂਟ ਬਾਬਾ ਜੀ ਦੇ ਨਾਂ ਤੇ ਕਰਾਈਦਾ, ਬਾਬਾ ਜੀ ਨੂੰ ਸਮਰਪਿਤ ਆ। ਹਰ ਸਾਲ ਆਉਂਦੇ ਆ ਕੈਨੇਡਾ ਤੋਂ ਤੇ ਐ ਮੋਟਰਸਾਈਕਲ ਕਮੇਟਰ ਨੂੰ ਲਈਦਾ, ਐਤਕੀ ਆਲਮਗੀਰ ਨੂੰ ਦਿੱਤਾ ਪਲਸਰ। ਪਿਛਲੀ ਵਾਰੀ ਅਸੀਂ ਮਨਜੀਤ ਸਿੰਘ ਬਲੇਰ ਨੂੰ ਦਿੱਤਾ ਸੀ। ਅਗਲੀ ਵਾਰੀ ਦੇਖਾਂਗੇ ਕੀ ਡਿਸਾਈਡ ਕਰਦੇ ਆ। ਨੌਜਵਾਨਾਂ ਨੂੰ ਇਹੋ ਕਹਿੰਦੇ ਵੀ ਨਸ਼ੇ ਛੱਡੋ, ਤੁਸੀਂ ਗੇਮਾਂ ਦੀ ਸਿਹਤ ਨੂੰ ਲਾਓ, ਜਿੱਦਾਂ ਕਿ ਦੂਜੇ ਮੁੰਡੇ ਤਰੱਕੀ ਕਰਦੇ ਆ, ਤੁਸੀਂ ਵੀ ਇਹ ਯੰਗ ਬਣ ਕੇ ਤਰੱਕੀ ਕਰੋ, ਆਪਦੀ ਮਿਹਨਤ ਕਰੋ, ਰੱਬ ਮਿਹਰ ਕਰੂਗਾ।
ਸੰਤ ਬਾਬਾ ਲੀਡਰ ਸਿੰਘ ਜੀ ਜਿਹੜੇ ਨੇ, ਉਹ ਜਿਹੜੇ ਸਮਾਜ ਵਾਸਤੇ ਹਮੇਸ਼ਾ ਬਹੁਤ ਵੱਡਮੁੱਲਾ ਯੋਗਦਾਨ ਹੈ, ਇਸ ਹਲਕੇ ਦੇ ਵਿੱਚ ਬਹੁਤ ਕੰਮ ਕਰਦੇ ਨੇ। ਉਸੇ ਦੀ ਲੜੀ ਦੇ ਵਿੱਚ ਜਿਹੜਾ ਅੱਜ ਇਹ ਟੂਰਨਾਮੈਂਟ ਕਰਵਾ ਰਹੇ ਨੇ ਤੇ ਉਹਨਾਂ ਦਾ ਆਸ਼ੀਰਵਾਦ ਹੈ ਬਾਬਾ ਜੀ ਦਾ ਕਿ ਸੰਗਤਾਂ ਨੂੰ, ਨੌਜਵਾਨੀ ਨੂੰ ਜਿਹੜਾ ਉਹ ਸਿੱਧੇ ਪਾਸੇ ਜਿਹੜਾ ਲਾ ਰਹੇ ਨੇ। ਤੇ ਮੈਂ ਇਸ ਟੂਰਨਾਮੈਂਟ ਲਈ ਵਧਾਈ ਦੇਣਾ ਸੰਗਤਾਂ ਨੂੰ ਬਹੁਤ ਬਹੁਤ, ਤੇ ਮੈਂ ਸਤਿਕਾਰ ਭੇਟ ਕਰਦਾ ਬਾਬਾ ਜੀ ਦੇ ਚਰਨਾਂ ਦੇ ਵਿੱਚ ਤੇ ਚੜ੍ਹਦੀ ਕਲਾ ਵਿੱਚ ਸੰਗਤ ਰਹੇ। ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਸਾਰਿਆਂ ਨੂੰ ਬਸ ਮੈਂ ਇੱਕ ਗੱਲ ਹੀ ਕਹਿਣਾ ਚਾਹੁੰਦਾ ਵਾਂ, ਮੈਦਾਨਾਂ 'ਚ ਆਓ ਔਰ ਖੇਡੋ, ਨਸ਼ਾ ਛੱਡੋ, ਜਿਹੜਾ ਖੇਡਾਂ ਦਾ ਨਸ਼ਾ ਉਹਨੂੰ ਅਪਣਾ ਲਵੋ ਔਰ ਇਹਦੇ ਵਿੱਚ ਵੀ, ਖੇਡਾਂ ਦੇ ਵਿੱਚ ਵੀ ਕੋਈ ਉਸ ਤਰ੍ਹਾਂ ਦੀ ਚੀਜ਼ ਨਾ ਖਾਓ ਕਿ ਕੋਈ ਨੁਕਸਾਨ ਹੋਵੇ। ਬਿਲਕੁਲ ਨਰੋਲ ਪੰਜਾਬੀਆਂ ਵਾਲੀ ਡਾਈਟ ਖਾ ਕੇ ਤੁਸੀਂ ਬਹੁਤ ਚੰਗੇ ਖਿਡਾਰੀ ਬਣ ਸਕਦੇ ਹੋ। ਸੋ ਇਹ ਮੇਰਾ ਇਹਨਾਂ ਨੂੰ ਸੰਦੇਸ਼ ਹੈ ਔਰ ਡਿਸਪਲਿਨ 'ਚ ਰਹਿ ਕੇ ਚੰਗੇ ਇਨਸਾਨ ਬਣੋ, ਪੜ੍ਹਾਈ ਨੂੰ ਨਾਲ ਜਿਹੜਾ ਉਹ ਤਰਜੀਹ ਦਿਓ ਤੇ ਸਾਰਾ ਜਿਹੜਾ ਤਾਂ ਹੀ ਇੱਕ ਸੁਸਾਇਟੀ ਲਈ ਇੱਕ ਤੁਸੀਂ ਕੰਟਰੀਬਿਊਟ ਕਰ ਸਕਦੇ ਹੋ।
Live Tej channel ਦੇ ਲਈ ਕਮਲਜੀਤ ਕੌਰ ਦੀ ਵਿਸ਼ੇਸ਼ ਰਿਪੋਰਟ।